ਰਾਤ ਦੀ ਤਿਆਰੀ ਚਾਲੂ, ਪੱਗਾ
ਤੇਰੀ ਭੈਣ ਨੂੰ
ਸਾਲਾ ਛੇਤੀ ਆ।
ਸ਼ੱਗਾ ਬੰਨ ਕੇ ਮੁੰਡੇ ਆਉਣ ਲੱਗੇ। ਤੇ ਗਾਲ ਕਿਹਨੂੰ ਕੱਢਦਾ ਤੂੰ?
ਕਰ ਓਏ।
ਤੂੰ ਹਾਂ ਬੋਲ ਲੈ, ਕਿਆ ਬੋਲਣਾ, ਦੇ ਬਿਆਨ ਕਿਹੜੇ ਦੇਣੇ ਤੈਂ?
ਜਾਂ ਜਿਹੜੀ ਕੱਲ ਵੀਡੀਓ ਬਣਾਈ ਸੀ, ਉਹ ਕਿੱਧਰ ਆ?
ਉਹ ਭੈਣ ਦੀ।
ਕਿਹੜੀ ਵੀਡੀਓ?
ਉਹ ਗੱਡੀ ਦੇ ਉਹ ਫੀਡ ਨਹੀਂ ਇਸ ਟਾਈਮ, ਉਹ ਚਾਰਾ ਚੂਰਾ ਖਾ ਕੇ ਪਾਣੀ ਪੂਣੀ ਚੈੱਕ ਕਰ ਰਹੀ ਹੋਣੀ ਨਾ।
ਤੈਨੂੰ ਕਿਆ ਨਹੀਂ ਲੱਜਦਾ ਹੁਣ?
ਨਾ।
ਤੈਨੂੰ ਕਿਆ ਨਹੀਂ ਲੱਜਦਾ?
ਸਮਾਨ।
ਕਿਆ ਸਮਾਨ?
ਉਹ ਸਾਲੇ ਆ ਤਾਂ ਖਾਦਾ ਹੀ ਨਹੀਂ।
ਰੱਖ ਲੈ ਭਾਜੀ ਆਪਣੇ ਭਰਾ ਨੂੰ, ਦੁਬਾਰਾ ਤੇ ਨਾ ਖੋਲਣੀ ਕਦੇ ਤੁਸੀਂ। ਹੈਪੀ ਭਾਈ, ਉਹ ਪੈਕ ਕਰਵਾ ਤੇ ਡੱਬੇ ਪੰਜਾਹ ਦੇ ਪੰਜਾਹ।
ਕਰਤੇ ਜਿੰਨੇ ਸੀ। ਪੰਜਾਹ ਨਹੀਂ ਦੇ।
ਦਸ ਬੰਦੇ।
ਹੈ ਪੰਜਾਹ ਸੇ
ਪੰਜਾਹ ਨਹੀਂ ਦੇ। ਨਹੀਂ ਦੇ।
ਉਹ ਪੱਚੀ ਪੱਚੀਆਂ ਦੇ ਡੱਬੇ ਸੀ ਯਾਰ, ਛਿਆਲੀ ਹੋ ਗਏ।
ਡੱਬੇ ਤਾਂ ਪੰਜਾਹ ਲੈ ਕੇ ਆਇਆ ਸਾਂ ਮੈਂ ਯਾਰ। ਛਿਆਲੀ ਓਏ, ਉਹ ਸਾਈਡ ਮਾ ਚਾਰ ਪਏ ਸੀ ਉਹਦੇ ਨੀਚੇ, ਉਹ ਟੇਬਲ ਦੇ ਨੀਚੇ ਪਏ ਚਾਰ।
ਉਹ ਤੁਹਾਡੇ ਅੱਧੇ ਕੁ ਭਾਜੀ ਵਾਲੇ ਡੱਬੇ ਤਾਂ ਸਾਡੇ ਉੱਥੇ ਰੁਲਦੇ ਫਿਰਦੇ ਆ ਸ਼ੈੱਡ 'ਚ।
ਉਹ ਸਾਰੇ ਕਰਦੇ ਛਿਆਲੀ ਛੇ।
ਦਸ ਡੱਬੇ ਆ ਤੁਹਾਡੇ, ਲੈ ਲਿਓ ਪੈਸੇ ਆਪਣੇ ਜਿਹੜੇ ਦੋ ਰੁਪਏ ਦੇ ਹਿਸਾਬ ਨਾਲ ਬਣਦੇ ਹੋਏ।
ਯਾਰ ਭਾਈ ਤੇਰੀ ਪੱਗ ਬੰਨ੍ਹਦੇ, ਮੈਂ ਲੇਟ ਹੋ ਜਾਣਾ ਯਾਰ। ਅੱਧਾ ਘੰਟਾ ਲੱਗਣਾ, ਮੈਂ ਡੈਡੀ ਨੂੰ ਵੀ ਤਿਆਰ ਬੈਠੇ ਯਾਰ। ਬੰਨ ਤਾਂ ਲੈ ਯਾਰ।
ਹੋ ਜਾਓ ਤਿਆਰ ਭਾਜੀ ਤੁਸੀਂ ਵੀ।
ਭਰਾ ਯਾਰ, ਹੁਣ ਇਮੋਸ਼ਨਲੀ ਬਲੈਕਮੇਲ ਨਾ
ਉਹ ਦੇਖ ਲਾ, ਦਸ ਬੰਦੇ ਤਿਆਰ ਹੋ ਗਏ ਪਰ ਤੂੰ ਇਕੱਲਾ ਨਹੀਂ ਤਿਆਰ ਹੋਇਆ।
ਜੱਸੇ ਕਿੱਥੇ ਆ?
ਸੌ ਦੋ ਸੌ ਬੰਦਾ ਤਿਆਰ ਹੋ ਗਿਆ, ਸਾਡੇ ਕਿਸੇ ਨਹੀਂ ਤਿਆਰ ਹੋਇਆ ਜਾ ਰਿਹਾ।
ਹਾਂ,
ਛੋਟਾ ਜਵਾਕ ਨਹੀਂ ਹੋ ਬਾਰੇ।
ਇਕੱਠੇ ਹੀ ਸੌ ਦੋ ਸੌ ਬੰਦੇ ਤਿਆਰ ਹੋ ਗਏ।
ਦੇਖ ਲੈ ਮੇਰਾ ਇੰਨੀ ਹਿੰਮਤ ਮਾਰੀ ਆ ਤੂੰ।
ਕਿਆ ਕਹਿਣਾ
ਚਾਬੀ ਕਿੱਥੇ ਜੱਸੇ?
ਭਾਈ ਸੌ
ਤੇਰੇ ਜੁੱਤੀਆਂ ਦੇ, ਲੈ ਲੈ ਤੇਰੇ ਨਵੀਆਂ ਸਿੱਧੀਆਂ ਪੈਕਟਾਂ ਹੀ ਸਿੱਧਾ ਲਫਾਫੇ ਚੋਂ ਆਉਂਦੀਆਂ ਮੀਆਂ। ਹੂੰ ਡਰ ਗਏ ਮੈਂ ਤੁਸੀਂ।
ਖੋਲ ਕੇ ਗ੍ਰਿਪ ਬਣ ਜਾਂਦਾ ਹੱਥ ਦਾ, ਹੋਰ ਕੁਛ ਨਹੀਂ।
ਇਹ ਕਿਤੇ ਫੇਰਨ ਤਾਂ ਨੀ ਲੱਗੇ।
ਐਂ ਹੱਥ ਵੀ ਸੂਜ ਜਾਂਦਾ
ਮੈਂ ਮੱਥੇ ਨੂੰ ਲੱਗੇ ਥੋੜੀ ਜਿਹੀ ਉੱਪਰ ਨੂੰ ਨਾਲ।
ਹਾਂ, ਮੈਂ ਤਾਂ ਮੱਥੇ ਤੇ ਰੱਖੀ ਆ। ਮਾਮਾ ਜੀ ਵੀ ਦੇ ਦੇਖ।
ਗਾਹ ਪਾਇਆ ਵਾ ਕਮਰੇ 'ਚ ਪੂਰਾ ਫੁੱਲ ਜੀ।
ਗੱਡੀ ਦਾ ਯਾਰ ਉਹਦੀ ਆ ਗਈ ਵੀ।
ਕਿਹਦੀ ਆ ਗਈ ਗੱਡੀ?
ਬੋਬੀ ਦੀ।
ਗਾਈ ਦੀ?
ਹਾਂ।
ਉਹ ਗਾਈ ਦਾ ਬਾਪੂ ਲੈ ਆਇਆ ਹੋਣਾ, ਗਾਈ ਚਾਰਾ ਚਾਰਾ ਚੂਰਾ ਖਾਣ ਗਈ ਹੋਣੀ ਉਹ।
ਭਾਜੀ, ਇਹ ਬੰਦਾ ਬੰਦਾ ਵੀ ਚੰਗਾ ਨਹੀਂ ਆ।
ਬਿੱਟੂ, ਕੈਮਰੇ ਵਾਲਾ ਕੀ ਕਹਿੰਦਾ ਏ?
ਓ ਮਾਈ ਗॉड, ਕੱਛਾ, ਵਾਹ ਜੀ ਵਾਹ, ਤੇਰੇ ਸਦਕੇ ਤੇਰੇ ਅ ਤੇਰੇ ਆ ਕੱਛਾ ਤਾਂ ਮੈਂ ਕਹਿੰਦਾ ਲਾਲਾ ਲਾਲਾ ਹੀ ਹੋਈ ਪਈ ਆ।
ਉਹ ਭਾਈ ਸਾਦ ਕੇ ਤੇਰੇ ਚੱਕ ਦੇ ਜੜੈਣ ਵਾਲਾ ਕੱਛਾ। ਕੰਮ ਖਰਾਬ ਹੋ ਗਿਆ।
ਚਾਰ ਦਿਨ ਹੋ ਗਏ ਬਦਲਿਆ ਨਹੀਂ ਹੈਗਾ ਨਾ।
ਨਾ, ਪੰਜ ਦਿਨ ਹੋ ਗਏ।
ਹਾਂ, ਕਿਆ ਰਹਿ ਗਿਆ ਹੁਣ?
ਤੈਨੂੰ ਨਹੀਂ ਦੱਸਣਾ ਯਾਰ, ਤੂੰ ਰੌਲਾ ਪਾ ਦੇਗਾ।
ਕੱਛੇ ਵਾਲੀ ਵੀਡੀਓ ਪਾ ਦੇਵਾਂ।
ਨੀਚੇ ਹੋ ਗਏ ਵੀਰ ਕਿਸੇ ਨੀਚੇ ਹੋ ਗਏ।
ਕਿੱਥੇ ਕਿੱਥੇ?
ਮਾਸੜ ਜੀ ਇਹ ਨਹੀਂ ਤੁਰਦੇ ਜੀ, ਇਹ ਨਹੀਂ ਤੁਰਦੇ ਜੀ ਅੱਜ, ਇਹ ਫੇਰ ਦੁਬਾਰਾ ਰਾਤ ਨੂੰ ਇੱਕ ਵਜਾਉਂਗੇ।
ਨਾ ਸਾਢੇ ਸੱਤ ਨਹੀਂ।
ਹਾਂਜੀ ਜੀਜਾ ਜੀ।
ਮਾਸੜ ਜੀ, ਮਾਸੜ ਜੀ,
ਨਾ, ਡੈਡੀ ਨਾਈਟ ਪਾਰਟੀ ਹੈ
ਜਿਹੜੇ ਹੁਣ ਆ ਗਏ, ਮੇਰੀ ਬਾਤ ਸੁਣਨਾ ਤੁਸੀਂ।
ਮਾਸੜ ਜੀ ਨੇ ਅੱਜ ਵੀ ਇੱਕ ਵਜਾਣਾ, ਗਰੰਟੀ ਹੈ ਮੇਰੀ, ਦੇਖ ਲਿਓ।
ਆ ਪੁੱਛਣਾ, ਜਿਹੜੇ ਹੁਣ ਬਾਹਰ ਦੇ ਮੇਰੇ ਟੀਚਰ ਲੋਕ ਵੀ ਆ ਰਹੇ ਨਾ, ਉਹ ਚੀਜ਼ ਚਲਾਉਣੀ ਪੈਣੀ ਹੈ ਮੈਨੂੰ ਸਾਢੇ ਸੱਤ ਵਜੇ।
ਹਾਂਜੀ, ਤੇ ਚਲਾ ਦਿਓ ਜੀ ਤੁਸੀਂ, ਇਹਨਾਂ ਦਾ ਨਾ ਦੇਖੋ।
ਸਾਢੇ ਸੱਤ ਵਜੇ ਚਲਾਵਾਂਗੇ ਸਰ, ਤੂੰ ਸਾਢੇ ਸੱਤ ਵਜੇ ਤੱਕ ਨਹੀਂ, ਸਾਢੇ ਸੱਤ ਵਜੇ ਤੱਕ ਲੈ ਕੇ ਆ ਜਾਊਗਾ ਨਾ ਉਰੇ। ਬਸ ਫਿਰ ਜੀ ਸਾਢੇ ਸੱਤ ਵਜੇ ਤੱਕ ਪਹੁੰਚ ਜਾਊਂਗਾ। ਮੈਂ ਜਾ ਰਿਹਾ ਬਸ ਹੁਣ, ਮੈਂ ਉੱਧਰ ਜਾ ਰਿਹਾ ਨੀਚੇ। ਬੰਟੀ, ਤੁਸੀਂ ਵੀ ਥੱਲੇ ਨੂੰ ਆ ਜਾਓ ਹੁਣ, ਉਰੇ ਨਾ ਬੈਠੇ ਰਹੋ।
ਓਏ, ਜਦ ਤੱਕ ਸਮਾਨ
ਹੋਰ ਕਿਆ ਫਾਇਦਾ?
ਭਾਈ ਦੇਖੋ, ਮੇਰੀ ਗੱਲ ਸੁਣੋ।
ਲੈ ਕੇ ਨਹੀਂ ਆਉਂਦੇ ਸੀ ਉਹ, ਜਦ ਤੱਕ ਤੂੰ ਨੀਚੇ ਨਾ ਆਈ ਅਸੀਂ ਉਸ।
ਪੱਗਾਂ ਬੰਨ੍ਹ ਕੇ ਸਾਰੇ ਤਿਆਰ ਹੋ ਕੇ ਚੱਲ ਗਏ ਥੱਲੇ। ਹੁਣ ਆਪਾਂ ਵੀ ਚੱਲੀਏ ਥੱਲੇ। ਆਪਾਂ ਵੀ ਪੱਗ ਬਣਾਈ ਬਾਬਾ ਜੀ ਤੋਂ, ਪੌਂਟੇ ਸਾਹਿਬ ਦੇ ਬਾਬਾ ਜੀ ਪੱਗ ਬੰਨ੍ਹਣ ਦੇ ਮਸ਼ਹੂਰ ਨਿਹਾਲਗੜ੍ਹ ਦੇ। ਜੇ ਕਿਸੇ ਨੇ ਬਣਾਉਣੀ ਹੋਈ ਪੱਗ ਪੁੱਗ ਦਾ ਕੰਟੈਕਟ ਕਰ ਲਿਓ ਵੀਰੇ ਪੌਂਟੇ ਵਾਲੇ। ਪਰ ਹੋਰ ਪਾਸੇ ਵਾਲੇ ਨਾ ਫੋਨ ਕਰਿਓ ਕਿਤੇ, ਦੂਰ ਦੂਰ ਨਹੀਂ ਜਾਂਦੇ ਹੈਗੇ ਬਾਬੇ। ਪੂਰੀਓ ਰਹਿੰਦੇ ਪੌਂਟਾ ਪੌਂਟਾ ਹੀ ਇਕੱਲੇ ਨਾ, ਬਸ ਇਕੱਲੇ ਪੌਂਟੇ ਪੌਂਟੇ ਵਾਲੇ।
ਪੌਂਟਾ ਪੌਂਟਾ ਬਸ।
ਕਿਆ ਨਾਮ ਆ ਬਾਬੇ ਦਾ?
ਅਮਰੀਕ ਸਿੰਘ।
ਅਮਰੀਕ ਸਿੰਘ ਨਿਹਾਲਗੜ੍ਹ
ਸ਼ਿਵਪੁਰ।
ਹੈ, ਸ਼ਿਵਪੁਰੀ ਵਾਲੇ।
ਸ਼ਿਵਪੁਰ।
ਬਾ ਖੁੱਲ੍ਹਾ ਹੀ ਸੱਦਾ ਹੈ ਜੀ ਆਪਾਂ, ਬਸ ਦੱਸ ਦਿਓ ਤੁਸੀਂ ਆ ਕੇ, ਆਪੇ ਪੁੱਛ ਲਿਓ। ਨਾਮ ਤੁਹਾਨੂੰ ਮੈਂ ਦੱਸਤਾ ਬਾ, ਬਾਕੀ ਤੁਸੀਂ ਯਾਦ ਰੱਖਣਾ ਆਪ।
ਅਮਰੀਕ ਸਿੰਘ ਤਬਲਾ ਵਾਦਕ ਕਹਿ ਦੇ।
ਕਿਹੜੇ? ਅਮਰੀਕ ਸਿੰਘ ਤਬਲੇ ਵਾਲੇ।
ਤਬਲਾ ਵਾਦਕ।
ਬਸ ਜਿਹਨੂੰ ਮਰਜ਼ੀ ਨਿਹਾਲਗੜ੍ਹ ਆ ਕੇ ਸ਼ਿਵ ਪੌਂਟੇ 'ਚ ਸਭ ਨੂੰ ਪਤਾ ਹੈ ਜੀ।
ਪੂਰੇ ਪੌਂਟੇ 'ਚ ਪਤਾ ਹੈ।
ਬਸ ਜਿਹਨੂੰ ਮਰਜ਼ੀ ਪੁੱਛ ਲਿਓ ਜਿਹੜੇ ਆ ਨਾ। ਦੇਖੋ ਆਪਾਂ ਵੀ ਪੱਗ ਬਣਾਈ ਬਾਬਾ ਜੀ ਤੇ, ਕਿਵੇਂ ਲੱਗਦੀ? ਵਧੀਆ ਲੱਗਦੀ ਨਹੀਂ? ਆਹ ਮੁੰਡਾ ਵਿਆਹ ਵਾਲਾ। ਸਤਿ ਸ੍ਰੀ ਅਕਾਲ, ਪ੍ਰਣਾਮ।
ਪ੍ਰਾਹੁਣਾ ਜੀ।
ਬਾਬਿਆਂ ਦਾ ਸਤਿ ਸ੍ਰੀ ਅਕਾਲ ਹੁੰਦਾ।
ਸਤਿ ਸ਼੍ਰੀ ਅਕਾਲ। ਅਕਾਲ।
ਅਕਾਲ। ਚਲੋ ਆਪਾਂ ਵੀ ਚੱਲੀਏ ਥੱਲੇ ਨੂੰ, ਦੇਖੀਏ ਨਾ, ਦੇਖੀਏ ਇਹਨਾਂ ਨੇ ਪ੍ਰੋਗਰਾਮ ਕਿਆ, ਆਲੂ ਖਿਲਾਉਂਦੇ ਕਿ ਪਨੀਰ ਖਿਲਾਉਂਦੇ।
ਇਹ ਤਾਂ ਕਾਪੀਰਾਈਟ ਨਾ ਹੋ ਗਿਆ ਤਾਂ ਕਹਿੰਦੀ।
ਹੁਣ ਥੱਲੇ ਜਾ ਕੇ ਤੁਹਾਨੂੰ ਉਹ ਵੀ ਦਿਖਾਉਂਦਾ ਮੈਂ।
ਆਲੂ।
ਉਹ ਵੀ ਸ਼ੁਰੂ। ਵੀਰੇ ਤੁਸੀਂ ਦੱਸੋ ਕਿੱਦਾਂ?
ਵਧੀਆ ਜੀ, ਆਪ ਸੁਣਾਓ ਜੀ।
ਵਧੀਆ ਏ, ਮੈਂ ਵੀ ਬਹੁਤ ਵਧੀਆ।
ਠੀਕ ਹੈ ਜੀ।
ਆ ਬਾਈ ਦਾ ਡੀਜੇ ਆ ਉਰੇ ਵਿਆਹ 'ਚ। ਇੱਧਰ ਹਲਵਾਈ ਲਾਏ ਵੇ ਇਹਨਾਂ ਨੇ। ਬਾਕੀ ਐਂਟਰੈਂਸ ਵਿਆਹ ਦੀ ਐ ਬਸ ਦੇਖੀ ਚਲੋ, ਪਿੱਛੇ ਪਿੱਛੇ ਐਂਟਰੈਂਸ ਆ। ਗੋਲ ਗੱਪੇ ਕਰੇ ਵੇ ਇਹਨਾਂ ਨੇ, ਪਾਣੀ ਸਵਾਦ ਆ ਪਾਈ ਦਾ। ਡੋਸਾ, ਕਿਹੜੇ ਵਾਲੀ ਪੂਰੀ ਆ ਇਹਦੀ? ਮੈਗੀ ਆ ਗਈ ਤੇ ਉਧਰ ਨਿਊਡਲ, ਦੋ ਹੀ ਚੀਜ਼ਾਂ, ਚਾਰ ਚੀਜ਼ਾਂ ਦੇਖੀ ਵੀ। ਬਾਕੀ ਮਾਹੌਲ ਕਰੋ ਚੈੱਕ ਤੇ ਦੱਸੋ ਕਿਵੇਂ ਦਾ। ਵਿਆਹ ਦੇ ਸਨੈਕਸ ਹੈਗੇ ਵੀਰੇ, ਆਲੂ ਮਸ਼ਰੂਮ ਤੇ ਆਲੂ ਕੱਟਾ। ਲਓ ਜੀ, ਆ ਸਾਡਾ ਹਲਵਾਈ ਮਹਿਕਮਾ।
ਬਲੌਗਰ।
ਹੂੰ, ਆ ਪਛਾਣ ਗਿਆ ਬੰਦਾ
ਭਾਈ, ਮੇਰਾ ਵੀ ਚੈਨਲ ਹੈ।
ਆ ਤੇਰੇ ਸਦਕੇ ਵੇਤਾ। ਬਾਕੀ ਉਰੇ ਆ ਸਟੇਜ, ਰੀ ਸਟੇਜ।
ਗਾਣਾ ਇਗਨੋਰ ਮਾਰੋ। ਤੁਹਾਨੂੰ ਦੇਤਾ ਵਾ ਬਿੱਟੂ ਵੀਰੇ। ਠੀਕ ਆ ਮਾਸੀ, ਮਿਲ ਗਿਆ ਨਾ ਜੀ ਸ਼ਗਨ? ਮਿਲ ਗਿਆ ਵਾ। ਚਲੋ ਅੱਗੇ ਵਧੋ, ਹੁਣ ਖਾਈਏ। ਸ਼ਗਨ ਦੇਤਾ ਜੀ ਅਸੀਂ, ਹੁਣ ਅਸੀਂ ਅੱਗੇ ਚੱਲੇ ਆ। ਲੋ ਜੀ, ਮੁੰਡੇ ਕੁੜੀ ਦੀ ਐਂਟਰੀ ਹੋਣ ਲੱਗੀ ਅੰਦਰ ਵਾਸਤੇ, ਹਨਾ? ਲੋ ਜੀ, ਮੁੰਡਾ ਤੇ ਕੁੜੀ। ਤੇ ਕੁੜੀ ਵਾਲੀ ਪਿੱਛੇ ਕੱਟ ਸੀ, ਹੁਣ ਅਸੀਂ ਦੋਏ ਵੀਰ ਬੈਠੇ ਆ, ਸਾਡੀ ਵਾਰੀ ਪਿੱਛੇ ਕੋਈ ਵੀ ਨਹੀਂ। ਦੇਖੋ, ਜਦ ਮੁੰਡਾ ਕੁੜੀ ਬੈਠੇ ਨੇ ਸਾਰੇ ਜਾਣੇ ਖਾਣੇ ਦੇ ਪਿੱਛੇ ਤੇ ਵੀਡੀਓ। ਜਿੰਨਾ ਮਾਹੌਲ ਡੀਜੇ ਵਾਲੇ ਨੇ ਖਰਾਬ ਕੀਤਾ ਨਾ ਜੀ ਉਰੇ, ਹੋਰ ਕਿਸੇ ਨੇ ਨਹੀਂ ਕੀਤਾ। ਦੋ ਮਿੰਟ ਬਾਅਦ ਹੀ ਤਾਂ ਡੀਜੇ ਬੰਦ ਹੋ ਜਾਂਦਾ। ਹਾਂਜੀ ਵੀਰਾ ਜੀ, ਕੀ ਹੋਇਆ ਹੁਣ? ਲਾਈਟ ਭੱਜ ਗਈ? ਕਿੱਦਾਂ ਭੱਜ ਗਈ? ਡੀਜ਼ਲ ਵੀ ਲਿਆਣ ਤਾਂ ਤਾਂ ਜੋੜੋ ਫਿਰ। ਹੱਥ ਕੇਕ ਆਇਆ ਜੀ, ਕੁੜੀ ਦੇ ਹੱਥ 'ਚ ਰੱਸਾ, ਮੁੰਡੇ ਦੇ ਹੱਥ ਗਲੇ 'ਚ ਪਾਇਆ ਵਾ। ਵਾਹ ਉਹ ਤੇਰੇ ਏਡੀ ਬੇਇੱਜ਼ਤੀ ਤੁਸੀਂ ਵੀ ਅੰਦਰੋਂ।
ਸੰਗਲ ਵੀ ਹੈ।
ਸਰਬਜੀਤ ਸ਼ਰਦਾ ਸੰਗਲੀ ਵੀ ਬਣਾਈ ਵੀ ਲੋਕ ਲਾਇਆ ਵਾ, ਬੰਨਿਆ ਗਿਆ ਹੁਣ। ਲੋ ਜੀ।